ਦੇਖੋ ਜੀ, ਸਭ ਤੋਂ ਪਹਿਲੇ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਇਹ ਪਿਛਲੇ ਕੁਝ ਦਿਨਾਂ ਤੋਂ ਘਟਨਾ ਵਾਪਰੀ ਹੈ, ਕੁਦਰਤ ਵੱਲੋਂ ਵਾਪਰੀ ਹੈ, ਤੇ ਅਸੀਂ ਸਾਰਾ ਪੰਜਾਬ, ਸਾਡਾ ਖਾਸ ਤੌਰ ਤੇ ਮਾਝਾ ਸਾਰਾ ਹੀ ਲੱਗਾ ਪਿਆ ਹੈ ਲੋਕਾਂ ਨੂੰ ਰਾਹਤ ਦੇਣ ਲਈ। ਉਸੇ ਲੜੀ ਤਹਿਤ ਬਾਬਾ ਜੀ ਦੇ ਵਿਆਹ ਕੱਲ੍ਹ ਹੀ ਮੁੱਕਿਆ ਤੇ ਅੱਜ ਹੀ ਸਵੇਰੇ ਐਮਐਲਏ ਸਾਹਿਬ ਨੇ ਪੰਜਾਹ ਟਰਾਲੀਆਂ ਤੋਂ ਅਬਵ ਟਰਾਲੀਆਂ ਹੋ ਗਈਆਂ। ਇੱਥੇ ਸਾਰਾ ਅਨਾਜ, ਹੋਰ ਕਾਫੀ ਜਿਹੜਾ ਜ਼ਰੂਰਤਮੰਦ ਸਮਾਨ ਸਾਰਾ ਲੈ ਕੇ ਪ੍ਰਸ਼ਾਸਨ ਦੇ ਨਾਲ ਸਾਰੇ ਹੀ ਸਰਪੰਚ ਸਾਹਿਬਾਨ, ਸਾਰੇ ਐਮਸੀ ਸਾਹਿਬਾਨ, ਸਾਰੇ ਇਕੱਠੇ ਹੋ ਕੇ ਆਪਾਂ ਡੇਰੇ ਜਾ ਰਹੇ ਹਾਂ, ਤਾਂ ਜੋ ਉੱਥੇ ਚਾਹੇ ਇੱਕ ਦਿਨ ਲੱਗੇ, ਦੋ ਦਿਨ ਲੱਗੇ, ਤਿੰਨ ਦਿਨ ਲੱਗੇ, ਜਿੰਨੀ ਦੇਰ ਵੀ ਇਹ ਸਮਾਨ ਸਾਰਾ ਖਤਮ ਨਹੀਂ ਹੁੰਦਾ, ਉਨੀ ਦੇਰ ਤੱਕ ਆਪਾਂ ਉੱਥੇ ਹੀ ਹਾਂ। ਔਰ ਮਾਨਯੋਗ ਐਮਐਲਏ ਸ਼ੈਰੀ ਕਲਸੀ ਜੀ ਨੇ ਇਹ ਠਾਣਿਆ ਹੈ ਕਿ ਆਪਾਂ ਜਿੰਨੀ ਵੀ ਰਾਹਤ ਦੇ ਸਕੇ। ਡੇਰੇ ਦੇ ਵਿੱਚ ਜੋ ਲੋਕੀ ਉੱਥੇ ਬੈਠੇ ਨੇ, ਕਾਫੀ ਹਲੇ ਵੀ ਪਰੇਸ਼ਾਨ ਨੇ, ਕੁਝ ਲੋਕਾਂ ਕੋਲ ਹਲੇ ਤੱਕ ਵੀ ਕੋਈ ਰਾਸ਼ਨ ਦਾ ਸਮਾਨ ਨਹੀਂ ਪਹੁੰਚਿਆ। ਸੋ ਇਸ ਕਰਕੇ ਗਰਾਊਂਡ ਲੈਵਲ ਤੇ ਜਾ ਕੇ, ਚਾਹੇ ਖੁਦ ਜਾਣਾ ਪਏ ਨਹਿਰਾਂ ਦੇ ਵਿੱਚ, ਰੈਸਕਿਊ ਟੀਮਾਂ ਲੈ ਕੇ ਆਪਾਂ ਖੁਦ ਜਾ ਰਹੇ ਹਾਂ ਉੱਥੇ ਤੇ ਲੋਕਾਂ ਨੂੰ ਜਿੰਨੀ ਵੀ ਰਾਹਤ ਹੋ ਸਕੇ ਰਾਹਤ ਦੇਵਾਂਗੇ। ਦੇਖੋ ਜੀ, ਮੈਂ ਤਾਂ ਇਹੀ ਕਹੂੰਗਾ ਕਿ ਇਹ ਇੱਕ ਬੜਾ ਪੰਜਾਬ ਦਾ ਸੈਂਸਿਟਿਵ ਮੁੱਦਾ ਹੈ। ਇੱਥੇ ਰਾਜਨੀਤੀ ਨਾ ਕੀਤੀ ਜਾਏ ਤਾਂ ਸਭ ਤੋਂ ਵਧੀਆ ਗੱਲ ਆ। ਇੱਥੇ ਲੋਕਾਂ ਲਈ ਆਪਾਂ ਖੜੀਏ, ਕਿਉਂਕਿ ਲੋਕ ਇਸ ਵੇਲੇ ਪਰੇਸ਼ਾਨ ਨੇ, ਤਰਾਸ ਤਰਾਸ ਦੀ ਅ, ਤਰਾਹੀਮਾਮ ਪਿਆ ਸਾਰੇ ਪਾਸੇ। ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਰਲ ਕੇ ਸਾਥ ਦਈਏ। ਬਾਕੀ ਰਵਾਇਤੀ ਪਾਰਟੀਆਂ, ਉਹਨਾਂ ਨੇ ਸਿਆਸਤ ਹੀ ਕੀਤੀ ਆ, ਬੋਲਣਾ ਹੀ ਆਉਂਦਾ, ਕੰਮ ਕਰਨਾ ਨਹੀਂ ਆਉਂਦਾ। ਮੈਂ ਪਹਿਲੇ ਵੀ ਕਹਿ ਚੁੱਕਿਆ, ਉਹ ਸਿਰਫ ਆ ਕੇ ਬੋਲ ਸਕਦੇ ਆ, ਫੋਟੋ ਖਿਚਾ ਸਕਦੇ ਆ, ਕੰਮ ਨਹੀਂ ਕਰ ਸਕਦੇ।
ਇਹ ਰੱਬ ਦੀ ਰਜ਼ਾ ਜੀ, ਇਹ ਕੁਦਰਤੀ ਆਫਤ ਆਈ ਆ ਸਾਡੇ ਪੰਜਾਬ ਦੇ ਉੱਤੇ। ਸੋ ਇਸ ਆਫਤ ਦੇ ਮੱਦੇਨਜ਼ਰ ਰੱਖਦਿਆਂ ਸਾਡੇ ਐਮਐਲਏ ਸਾਹਿਬ ਵੱਲੋਂ ਬਹੁਤ ਵੱਡੇ ਪ- ਪੱਧਰ ਤੇ ਪ੍ਰਬੰਧ ਕੀਤੇ ਗਏ ਨੇ ਹੜ੍ਹ ਪੀੜਤਾਂ ਵਾਸਤੇ। ਖਾਸ ਕਰਕੇ ਜਿਹੜੇ ਬੇਜ਼ਬਾਨੇ ਜੀਵ ਨੇ, ਪਸ਼ੂਆਂ ਦੇ ਵਾਸਤੇ ਵੱਡੇ ਪੱਧਰ ਤੇ ਅਸੀਂ ਚਾਰਾ ਲੈ ਕੇ ਚੱਲੇ ਹਾਂ, ਅਚਾਰ, ਚੋਖਰ, ਫੀਡ ਦੀਆਂ ਬੋਰੀਆਂ, ਤੂੜੀ ਦੀਆਂ ਟਰਾਲੀਆਂ। ਸੋ ਜੋ ਜੋ ਐਮਐਲਏ ਸਾਹਿਬ ਨੇ ਹੁਕਮ ਕੀਤਾ ਸੀ, ਉਹਦੇ ਨਾਲੋਂ ਦੂਣਾ ਉਤਸ਼ਾਹ ਜਿਹੜਾ ਸਾਡੇ ਵਰਕਰਾਂ ਨੇ ਵਿਖਾਇਆ। ਸਾਡੇ ਸਰਪੰਚ ਸਾਹਿਬਾਨ, ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ, ਆਪੋ ਆਪਣੀ ਜ਼ਿੰਮੇਵਾਰੀ ਸਮਝਦਿਆਂ ਔਰ ਸਮਾਜ ਪ੍ਰਤੀ ਆਪਣਾ ਫਰਜ਼ ਸਮਝਦਿਆਂ ਬਹੁਤ ਵੱਡੇ ਪੱਧਰ ਤੇ ਸੇਵਾ ਕਰਨ ਜਾ ਰਹੇ ਆ ਜੀ। ਇਹ ਦੇਖੋ ਜੀ, ਹਮੇਸ਼ਾ ਪੰਜਾਬ ਦੇ ਨਾਲ ਹੁੰਦਾ ਆ ਤੇ ਪੰਜਾਬ ਨੂੰ ਨਿੱਤ ਨਵੀਆਂ ਮੁਹਿੰਮਾਂ ਦਾ ਸਾਹਮਣਾ ਕਰਨਾ ਪੈਂਦਾ ਰਿਹਾ, ਪਰ ਉਹ ਪਰਮਾਤਮਾ ਦੀ ਬੜੀ ਬਖਸ਼ਿਸ਼ ਆ ਪ- ਸਾਡੇ ਪੰਜਾਬੀਆਂ ਦੇ ਉੱਤੇ, ਜਿਨ੍ਹਾਂ ਨੂੰ ਇੰਨਾ ਵੱਡਾ ਜਿਗਰਾ ਦਿੱਤਾ। ਜਦੋਂ ਵੀ ਕੋਈ ਆਫਤ ਆਈ ਆ, ਚਾਹੇ ਉਹ ਕਰੋਨਾ ਦਾ ਸਮਾਂ ਹੋਵੇ, ਚਾਹੇ ਨੋਟਬੰਦੀ ਦਾ ਸਮਾਂ ਆ, ਚਾਹੇ ਹੁਣ ਹੜ੍ਹਾਂ ਦਾ ਸਮਾਂ ਆ, ਹਮੇਸ਼ਾ ਪ੍ਰਾ- ਪੰਜਾਬੀਆਂ ਨੇ ਵਾਹਿਗੁਰੂ ਦਾ ਆਸਰਾ ਲੈ ਕੇ ਦਿਲ ਖੋਲ੍ਹ ਕੇ ਉਹਨਾਂ ਦਾ ਸਾਹਮਣਾ ਕੀਤਾ ਔਰ ਇਸ ਆਫਤ ਦੇ ਵਿੱਚੋਂ ਵੀ ਵੱਡੀ ਪੱਧਰ ਤੇ ਆਪਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਨਿਕਲ ਕੇ ਬਾਹਰ ਆਵਾਂਗੇ ਜੀ। ਸਮੂਹ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਇਨਸਾਨੀਅਤ ਦੇ ਨਾਤੇ, ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਨਾਤੇ, ਇਹ ਸਮਾਂ ਜਿਹੜਾ ਸਿਆਸਤ ਕਰਨ ਦਾ ਨਹੀਂ ਆ, ਪਰ ਜਿਹੜੇ ਲੋਕ ਅੱਜ ਵੀ ਸਿਆਸਤਾਂ ਕਰ ਰਹੇ ਆ, ਮੈਂ ਤੇ ਉਹਨਾਂ ਨੂੰ ਅ, ਦੁਰਲਾਂਤੀ ਪਾਉਣੀ ਚਾਹਾਂਗਾ। ਪਰ ਇਸ ਅੱਜ ਸਾਡਾ ਸਾਰਿਆਂ ਦਾ ਇਹੀ ਫਰਜ਼ ਬਣਦਾ ਇਨਸਾਨੀਅਤ ਦੇ ਨਾਤੇ ਕਿ ਅਸੀਂ ਆਪਣੇ ਭੈਣ ਭਰਾਵਾਂ ਲਈ ਖੜੀਏ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਜੋ ਅਸੀਂ ਆਪਣੀ ਹੋਸ਼ 'ਚ ਦੇਖਿਆ, ਜੋ ਆਪਣੇ ਵੱਡਿਆਂ ਕੋਲ ਸੁਣਦੇ ਆਏ ਹਾਂ ਕਿ ਪਿਛਲੇ ਕਈ ਦਹਾਕਿਆਂ ਤੋਂ ਜੇ ਹੜ੍ਹਾਂ ਦੀ ਜਿਹੜੀ ਵੱਡੀ ਮਾਰ ਉਹ ਇਸ ਵਾਰੀ ਪਈ ਆ। ਸੋ ਸਾਡਾ ਫਰਜ਼ ਬਣਦਾ ਕਿ ਆਪਣੇ ਭੈਣ ਭਰਾਵਾਂ ਦੇ ਨਾਲ ਤਗੜੇ ਹੋ ਕੇ ਖੜੀਏ ਜੀ।